ਪਹਿਲਾਂ ਦੀ ਗੱਲ ਹੈ, ਇੱਕ ਔਰਤ ਆਈ ਤੇ ਉਹਦਾ ਬੱਚਾ ਜਿਹੜਾ ਸੀ ਨਾ, ਉਹ ਸੁਣ ਨਹੀਂ ਸਕਦਾ ਸੀ ਤੇ ਬੋਲ ਨਹੀਂ ਸਕਦਾ ਸੀ। ਮੇਰੀ ਆਦਤ ਹੈ ਕਿ ਮੈਂ ਉਹ ਗੱਲ ਦੀ ਗੰਭੀਰਤਾ ਨੂੰ ਤਹਿ ਤੱਕ ਜਾਣਨ ਦੀ ਕੋਸ਼ਿਸ਼ ਕਰਦਾ। ਉਹ ਵਿਚਾਰੀ, ਜਦੋਂ ਮੈਂ ਪੁੱਛਿਆ ਕਿ ਤੂੰ ਕੀ ਕੰਮ ਕਰਦੀ ਹੈ, ਤੇਰਾ ਘਰ ਵਾਲਾ ਕੀ ਕਰਦਾ ਹੈ, ਉਹ ਕਹਿੰਦੀ ਕਿ ਅਸੀਂ ਦੋਵੇਂ ਪੈਲਸ ਵਿੱਚ ਲੱਗੇ ਹੋਏ ਹਾਂ ਤੇ ਪੈਲਸ ਵਿੱਚ ਮੈਂ ਸਰਵ ਕਰਦੀ ਹਾਂ ਚੀਜ਼ਾਂ। ਤੇ ਮੈਂ ਪੁੱਛਿਆ ਕਿ ਕਦੋਂ ਤੋਂ ਕਰ ਰਹੀ ਹੋ? ਕਹਿੰਦੀ ਜਦੋਂ ਬੱਚਾ ਹੋਣ ਵਾਲਾ ਸੀ ਉਦੋਂ ਤੋਂ ਕਰ ਰਹੀ। ਤੁਸੀਂ ਅੰਦਾਜ਼ਾ ਕਰੋ ਜਰਾ, ਇੱਕ ਪੈਲਸ ਦੇ ਵਿੱਚ ਜੇ ਹਜ਼ਾਰ ਬੰਦਾ ਬੈਠਾ ਹੋਇਆ ਹੈ, ਹਜ਼ਾਰ ਬੰਦੇ ਚੋਂ ਨੌ ਸੌ ਨੱਬੇ ਬੰਦੇ ਇਹ ਨਹੀਂ ਚਾਹੁੰਦੇ ਹੁੰਦੇ ਕਿ ਇੰਨੀ ਆਵਾਜ਼ ਹੋਵੇ, ਕਿ ਚਾਹੁੰਦੇ ਹੁੰਦੇ ਆ? ਪਰ ਕੋਈ ਉੱਠ ਕੇ ਇਹ ਗੱਲ ਨਹੀਂ ਕਹਿੰਦਾ ਕਿ ਇਹ ਉਜੱਡਪੁਣਾ ਬੰਦ ਕਰੋ, ਇਹ ਸ਼ਦਾਈਪੁਣਾ ਬੰਦ ਕਰੋ। ਇਹ ਕਿੰਨੀ ਕਦੀ ਕਿਸੇ ਨੇ ਕਾਰਡ ਤੇ ਲਿਖਾਇਆ ਹੈ ਕਿ ਸਾਡਾ ਜਿਹੜਾ ਵਿਆਹ ਹੈ ਉਹਦੇ ਵਿੱਚ ਸ਼ੋਰ, ਕੰਨ ਪਾੜਵੀਂ ਆਵਾਜ਼ ਨਹੀਂ ਹੋਏਗੀ, ਤੁਹਾਨੂੰ ਪ੍ਰਦੂਸ਼ਣ ਤੋਂ ਮੁਕਤੀ ਮਿਲੇਗੀ। ਉੱਥੇ ਡੀਜੇ ਜਿਹੜੇ ਨੇ ਉਹ ਇੰਨੀ ਆਵਾਜ਼ ਛੱਡ ਕੇ ਨਹੀਂ ਅਸੀਂ ਚਲਾਵਾਂਗੇ ਕਿ ਤੁਸੀਂ ਬਹਿ ਨਾ ਸਕੋ, ਤੁਸੀਂ ਨਾਲ ਦੇ ਬੰਦੇ ਨਾਲ ਗੱਲ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਆਵਾਜ਼ ਹੁੰਦੀ। ਪਰ ਉਹ ਜਿਹੜੇ ਸਾਨੂੰ ਇਸ ਤਰ੍ਹਾਂ ਬੋਲਣਾ ਪਏਗਾ, ਸਾਨੂੰ ਕਹਿਣਾ ਪਏਗਾ ਕਿ ਇਹ ਅਸੀਂ ਕੀ ਕਰ ਰਹੇ ਹਾਂ। ਹੋਰ ਤਿਉਹਾਰ ਦੀ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਅਸੀਂ ਆਪਣੇ ਦਿਨਾਂ ਨੂੰ, ਤਿਉਹਾਰਾਂ ਨੂੰ ਕਿਵੇਂ ਮਨਾਉਂਦੇ ਹਾਂ, ਤੁਸੀਂ ਇੱਥੋਂ ਸਮਝ ਲਿਓ ਕਿ ਤੁਹਾਡਾ ਪਿੰਡ ਇੱਧਰ ਪਾਸੇ ਤੇ ਪੈ ਜਾਂਦਾ ਹੈ, ਸਾਡਾ ਜਿਹੜਾ ਜੀਰਾ ਹੈ ਉਹ ਬਠਿੰਡਾ ਤੇ ਅੰਮ੍ਰਿਤਸਰ ਰੋਡ ਤੇ ਪੈਂਦਾ ਹੈ। ਤੇ ਜਦੋਂ ਇੱਧਰ ਮੇਲੇ ਹੁੰਦੇ ਆ ਜਾਂ ਕੋਈ ਧਾਰਮਿਕ ਸਮਾਗਮ ਹੁੰਦੇ ਆ ਤੇ ਬਹੁਤ ਸਾਰੇ ਲੰਗਰ ਜਿਹੜੇ ਨੇ ਸੜਕ ਦੇ ਨਾਲ ਨਾਲ ਲੱਗੇ ਹੁੰਦੇ ਆ।